ਅੱਜ ਪੰਜਾਬ 'ਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ ਹੀ ਬਣ ਕੇ ਰਹਿ ਗਏ ਆ। ਕਿ दुश्मन तो बाहर कार थे दुश्मन, तुमने भी फराहम ना किया पानी ज़रा सा। ਕਿ ਗੋਰਿਆਂ ਨੇ ਉਸ ਵੇਲੇ ਦੇ ਕਾਤਲਾਨਾ ਹਮਲੇ ਕਰਕੇ ਲੋਕਾਂ ਨੂੰ ਮਾਰ ਤੇ ਦਿੱਤਾ, ਪਰ ਸਾਡੇ ਲੋਕਾਂ ਨੇ ਕਿਹੜਾ ਆਪਣੇ ਸ਼ਹੀਦਾਂ ਨੂੰ ਮੁੜ ਕੇ ਜੀਵੰਤ ਕਰਨ ਦੀ ਉਪਰਾਲੇ ਕੀਤੇ ਆ। ਜਿੱਥੇ ਸ਼ਹੀਦਾਂ ਦੇ ਨਾਮ ਉਕਾਰੇ ਗਏ ਸੀ, ਉਹਦੇ ਸਾਹਮਣੇ ਕਿੰਨੀ ਗੰਦਗੀ ਆ, ਗਟਰ ਤੱਕ ਇੱਥੇ ਖੁੱਲ੍ਹੇ ਪਏ ਨੇ। ਸੋ ਸਾਡਾ ਕੀ ਸਨਮਾਨ ਸਤਿਕਾਰ ਸਾਡੇ ਸ਼ਹੀਦਾਂ ਪ੍ਰਤੀ, ਸਾਡੇ ਇਸ ਉਹਨਾਂ ਲੋਕਾਂ ਪ੍ਰਤੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਾਡੇ ਦੇਸ਼ ਲਈ? ਸਾਰੀਆਂ ਇਹ ਚੀਜ਼ਾਂ ਸਾਨੂੰ ਦਰਸਾ ਰਹੀਆਂ ਨੇ ਕਿ ਅਸੀਂ ਸਿਰਫ ਕਾਗਜ਼ੀ ਸ਼ੇਰ ਬਣ ਕੇ ਰਹਿ ਗਏ ਹਾਂ। ਅਸੀਂ ਆਪਣੇ ਸ਼ਹੀਦਾਂ ਦਾ ਸਤਿਕਾਰ ਸਨਮਾਨ ਨਹੀਂ ਕਰਦੇ।
ਸਰਕਾਰਾਂ ਦਾ ਤਾਂ ਕਿਤੇ ਨਾ ਕਿਤੇ ਕਸੂਰ ਹੈ, ਪ੍ਰਸ਼ਾਸਨ ਦਾ ਕਸੂਰ ਹੈ, ਮਗਰ ਆਮ ਲੋਕਾਂ ਦਾ ਕਿੰਨਾ ਕੁ ਕਸੂਰ ਮੰਨਦੇ ਹੋ? ਕਿਉਂਕਿ ਆਮ ਲੋਕਾਂ ਦੀ ਜਗ੍ਹਾ ਹੈ, ਆਮ ਲੋਕਾਂ ਨੂੰ ਚਾਹੀਦਾ ਇੱਥੇ ਆਉਣਾ ਚਾਹੀਦਾ ਹੈ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਜੋ ਜਾਗਰੂਕ ਹੈਗੇ ਆ, ਜੋ ਨਹੀਂ ਹੈਗੇ ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ। ਤੁਸੀਂ ਮੰਨਦੇ ਹੋ ਕਿ ਆਮ ਲੋਕਾਂ ਦਾ ਵੀ ਕਿਤੇ ਨਾ ਕਿਤੇ ਕਸੂਰ ਹੈ?
ਮੈਮੋਰੀਅਲ ਤੇ ਬਣਾ ਦਿੱਤਾ। ਇੱਥੇ ਨਾ ਕੋਈ ਅਮਰ ਜੋਤੀ ਹੈ, ਨਾ ਕੋਈ ਮਿਊਜ਼ੀਅਮ ਹੈ, ਨਾ ਕੋਈ ਸੁਵੀਨਰ ਹਾਲ ਹੈ, ਨਾ ਕੋਈ ਡਿਸਕਸ਼ਨ ਰੂਮ ਹੈ। ਕਿਸੇ ਤਰ੍ਹਾਂ ਦਾ ਵੀ ਲੋਕਾਂ ਦੇ ਅਸੈਂਬਲ ਹੋਣ ਦਾ ਇੱਥੇ ਇੰਤਜ਼ਾਮ ਨਹੀਂ ਕੀਤਾ ਗਿਆ। ਲੋਕਾਂ ਨੂੰ ਇਹ ਸਮਝ ਹੀ ਨਹੀਂ ਆਉਂਦੀ ਕਿ ਨਤਮਸਤਕ ਕਿੱਥੇ ਹੋਣਾ। ਕਿ 2021 ਤੋਂ ਲੋਕਾਂ ਨੂੰ ਸਮਰਪਿਤ ਹੋਇਆ, ਮੇਰੀ ਨਜ਼ਰ ਦੇ ਨਜ਼ਦੀਕ ਇੱਕ ਵੀ ਸਰਕਾਰੀ ਜਾਂ ਗੈਰ ਸਰਕਾਰੀ ਚੱਜ ਦਾ ਪ੍ਰੋਗਰਾਮ ਇੱਥੇ ਉਲੀਕਿਆ ਹੀ ਨਹੀਂ ਗਿਆ। ਇੰਨਾ ਵੱਡਾ ਨਰਸੰਹਾਰ ਹੋਇਆ ਤੇ ਉਹਨਾਂ ਨੂੰ ਸਨਮਾਨ ਸਤਿਕਾਰ ਅਸੀਂ ਇਹ ਦੇ ਰਹੇ ਹਾਂ।
13 ਅਪ੍ਰੈਲ 1919 ਦਾ ਸਾਕਾ ਜੋ ਖੂਨੀ ਸਾਕਾ ਸੀ, ਉਹ ਅੱਜ ਤੱਕ ਵੀ ਕਿਸੇ ਨੂੰ ਵੀ ਭੁੱਲ ਨਹੀਂ ਪਾਇਆ। ਮਗਰ ਉਸ ਦੀ ਯਾਦ ਦੇ ਵਿੱਚ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਸ਼ਹਿਰ ਦੇ ਜਲਿਆਂਵਾਲੇ ਬਾਗ ਦੇ ਵਿੱਚ ਜ਼ਰੂਰ ਸਾਨੂੰ ਪਤਾ ਹੈ, ਮਾਲੂਮ ਹੈ ਕਿ ਉੱਥੇ ਜਲਿਆਂਵਾਲੇ ਬਾਗ ਦੇ ਵਿੱਚ ਸ਼ਹੀਦੀ ਸਮਾਰਕ ਜਿਹੜੇ ਬਣਾਏ ਹੋਏ ਨੇ। ਮਗਰ ਉਸ ਤੋਂ ਬਾਵਜੂਦ ਵੀ ਜੇ ਗੱਲ ਕਰੀਏ ਤਾਂ ਅੰਮ੍ਰਿਤਸਰ ਦੇ ਰੋਜ਼ ਗਾਰਡਨ ਦੇ ਵਿੱਚ ਵੀ ਸ਼ਹੀਦੀ ਸਮਾਰਕ ਹੈ ਜਿਹੜੇ ਬਣੇ ਹੋਏ ਆ, ਜਿਸ ਦੀਆਂ ਤਸਵੀਰਾਂ ਪਹਿਲਾਂ ਸਾਂਝੇ ਕਰ ਦਿੰਦੇ ਆ। ਤੁਸੀਂ ਦੇਖੋ, 13 ਅਪ੍ਰੈਲ 1919 ਨੂੰ ਹੋਏ ਜਲਿਆਂਵਾਲੇ ਬਾਗ ਕਤਲੇਆਮ ਦੇ ਸ਼ਹੀਦਾਂ ਦੀ ਯਾਦ ਨੂੰ ਸਮਰਪਿਤ ਜਲਿਆਂਵਾਲੇ ਬਾਗ ਸ਼ਤਾਬਦੀ ਸਮਾਰਕ ਦਾ ਨੀਂਹ ਪੱਥਰ ਜਿਹੜਾ ਹੈ ਉਹ ਕੈਪਟਨ ਅਮਰਿੰਦਰ ਸਿੰਘ ਹੁਣਾਂ ਵੱਲੋਂ ਰੱਖਿਆ ਗਿਆ ਸੀ, ਜਦੋਂ ਉਹਨਾਂ ਦੀ ਸਰਕਾਰ ਸੀ 2017 ਦੇ ਵਿੱਚ। 17 ਦੇ ਵਿੱਚ ਜਦੋਂ ਸਰਕਾਰ ਆਈ ਸੀ, 2021 ਦੇ ਵਿੱਚ ਇਹ ਸਮਾਰਕ ਬਣਾਇਆ ਗਿਆ ਸੀ। ਮਗਰ ਉਸ ਤੋਂ ਬਾਵਜੂਦ ਹੁਣ ਦੀ ਗੱਲ ਕਰੀਏ, ਕੁਝ ਘੰਟਿਆਂ ਬਾਅਦ 13 ਅਪ੍ਰੈਲ ਫਿਰ ਤੋਂ ਆਉਣ ਵਾਲੀ ਹੈ, ਮਗਰ ਜਿਹੜਾ ਹਾਲਾਤ ਹੈ ਇਸ ਕਦਰ ਨੇ, ਤਸਵੀਰਾਂ ਤੁਹਾਨੂੰ ਦਿਖਾ ਦਈਏ ਕਿ ਜਿਹੜੇ ਸ਼ਹੀਦੀ ਸਮਾਰਕ ਬਣੇ ਹੋਏ ਨੇ, ਉਹਨਾਂ ਦੀ ਜਿਹੜੀ ਦੇਖ ਰੇਖ ਹੁੰਦੀ ਹੈ ਸਰਕਾਰਾਂ ਦੇ ਹੱਕ ਦੇ ਵਿੱਚ ਹੁੰਦੀ ਹੈ, ਕੋਈ ਵੀ ਸਰਕਾਰ ਚਾਹੇ ਹੋਏ। ਮਗਰ ਹੁਣ ਹਾਲਾਤ ਜਿਹੜੇ ਆ ਇਸ ਕਦਰ ਬਣੇ ਹੋਏ ਨੇ, ਮਗਰ ਇਸ ਦੀ ਆਵਾਜ਼ ਜਿਹੜੀ ਹੈ ਚੱਕਦੇ ਹੋਏ ਦਿਖਾਈ ਦੇ ਰਹੇ ਨੇ। ਸਾਡੇ ਨਾਲ ਪਵਨਦੀਪ ਸ਼ਰਮਾ ਜੀ ਮੌਜੂਦ ਨੇ, ਜੋ ਕਿ ਸਮਾਜ ਸੇਵੀ ਨੇ, ਇਸ ਤਰ੍ਹਾਂ ਦੇ ਮੁੱਦਿਆਂ ਨੂੰ ਅਕਸਰ ਜਿਹੜੇ ਉਠਾਉਂਦੇ ਰਹਿੰਦੇ ਨੇ ਤੇ ਹੁਣ ਉਹਨਾਂ ਨੇ ਜਿਹੜਾ ਮੁੱਦਾ ਉਠਾਇਆ, 13 ਅਪ੍ਰੈਲ ਕੁਝ ਹੀ ਘੰਟਿਆਂ 'ਚ ਆਉਣ ਵਾਲੀ ਹੈ ਤੇ ਜਿਹੜਾ ਮੁੱਦਾ ਹੈ ਉਹ ਜ਼ਰੂਰ ਹਰ ਸਾਲ ਚੁੱਕਦੇ ਰਹਿੰਦੇ ਨੇ, ਮਗਰ ਸਰਕਾਰਾਂ ਦਾ ਕੋਈ ਵੀ ਧਿਆਨ ਹੈ ਜਿਹੜਾ ਉਹ ਦਿਖਾਈ ਨਹੀਂ ਦਿੰਦਾ। ਪਵਨ ਜੀ, ਇਸ ਵਾਰ ਵੀ ਜਿਹੜਾ ਮੁੱਦਾ ਤੁਸੀਂ ਚੱਕ ਰਹੇ ਹੋ, ਮਗਰ ਹਾਲਾਤ ਜਿਹੜੇ ਦੇਖ ਰਹੇ ਹਾਂ ਉਸੇ ਪ੍ਰਕਾਰ ਨੇ।
ਮਾਨਵ ਜੀ, ਤੁਸੀਂ ਇੰਪੋਰਟੈਂਟਲੀ ਵਿਸ਼ੇ ਨੂੰ ਬਰੀਫ ਦੇ ਵਿੱਚ ਦੱਸ ਦਿੱਤਾ ਹੈ, ਪਰ ਇਹਦੇ ਔਨ ਗਰਾਊਂਡ ਹਾਲਾਤ ਇਸ ਮੈਮੋਰੀਅਲ ਦੇ, ਜੋ ਕਿ ਆਨੰਦ ਅੰਮ੍ਰਿਤ ਪਾਰਕ ਰਣਜੀਤ ਐਵਨਿਊ ਵਿਖੇ 4490 ਸਕੁਅਰ ਮੀਟਰ ਦੇ ਏਰੀਆ ਦੇ ਵਿੱਚ ਬਣਾਇਆ ਗਿਆ ਸੀ ਔਰ ਇਹਨੂੰ ਬਣਾਉਣ ਦੇ ਵਿੱਚ ਕਰੀਬ 3.5 ਕਰੋੜ ਰੁਪਏ ਦੀ ਲਾਗਤ ਘੱਟੋ ਘੱਟ ਆਈ ਸੀ। ਪਰ ਇਹਦੇ ਮੌਜੂਦਾ ਹਾਲਾਤ ਤੁਸੀਂ ਦੇਖ ਲਓ ਕਿ ਇੱਕ ਮਿਊਰਲ ਜਿਹੜਾ ਮੌਲय ਘੋਸ਼ ਆਰਟਿਸਟ ਨੇ ਬੰਗਾਲੀ, ਉਹਨਾਂ ਵੱਲੋਂ ਬਣਾਇਆ ਗਿਆ ਸੀ। ਉੱਥੇ ਤੁਸੀਂ ਦੇਖ ਲਓ ਕਿ ਤਾਰਾਂ ਨੰਗੀਆਂ, ਲਾਈਟਾਂ ਕੋਈ ਚੋਰੀ ਕਰਕੇ ਲੈ ਗਿਆ। ਉਸ ਤੋਂ ਬਾਅਦ ਗ੍ਰੀਨ ਬੈਲਟ ਦੇ ਹਾਲਾਤ ਤੁਸੀਂ ਦੇਖ ਲਓ, ਪੱਥਰ ਇੱਥੋਂ ਟੁੱਟੇ ਪਏ ਨੇ ਔਰ ਇਸ ਮਿਊਰਲ ਦੇ ਸ਼ੇਡ ਦੇ ਵਿੱਚ ਵੀ ਖਰਾਬੀ ਆ ਗਈ ਹੈ, ਕਲਰ ਵੀ ਜਗ੍ਹਾ ਜਗ੍ਹਾ ਤੋਂ ਖਰਾਬ ਹੋ ਗਿਆ। ਇੱਥੋਂ ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਿਹੜਾ ਗੋਲਡਨ ਕਲਰ ਸੀ ਉਹ ਵੀ ਖਰਾਬ ਹੋ ਗਿਆ ਔਰ ਇਹ ਮਿਊਰਲ ਦਰਸਾ ਰਿਹਾ ਕਿ ਉਸ ਵੇਲੇ ਜਲਿਆਂਵਾਲਾ ਬਾਗ ਦੇ ਸਾਕੇ ਦੇ ਵਿੱਚ ਜਿਹੜਾ ਕਤਲੇਆਮ ਹੋਇਆ ਸੀ ਉਹ ਕਿਵੇਂ ਹੋਇਆ ਸੀ। ਸੋ ਤੁਸੀਂ ਇਹਦੀ ਸ਼ੁਰੂਆਤ ਐਂਟਰੈਂਸ ਦੇ ਉੱਪਰ ਹੀ ਦੇਖ ਲਓ ਕਿ ਇੰਨਾ ਅੱਛਾ ਮਿਊਰਲ ਬਣਿਆ, ਉਹਦੇ ਇਸ ਵੇਲੇ ਹਾਲਾਤ ਕੀ ਹੋਣ, ਹਰ ਪਾਸੇ ਲਾਈਟਾਂ ਚੋਰੀ ਹੋ ਗਈਆਂ ਔਰ ਸਾਹਮਣੇ ਤੁਸੀਂ ਦੇਖ ਪਾ ਰਹੇ ਹੋ ਕਿ ਪੰਜ ਪਿੱਲਰਸ ਇਹ ਸਿੰਬਲਾਈਜ਼ ਕਰਦੇ ਆ ਕਿ ਉਸ ਵੇਲੇ ਜਿਹੜੇ ਚਿਲਡਰਨ ਮਾਰਟੀਅਰ ਸੀ, ਜਿਹੜੇ ਟੀਨੇਜ ਸੀ, ਜਿਹੜੇ ਯੂਥ ਸੀ, ਜਿਹੜੇ ਐਲਡਰ ਸੀ ਔਰ ਜਿਹੜੇ ਮਿਡਲ ਏਜ ਲੋਕ ਆ, ਉਹਨਾਂ ਨੂੰ ਰਿਪਰੈਜ਼ੈਂਟ ਕਰਦਾ। ਸਭ ਤੋਂ ਛੋਟਾ ਪਿੱਲਰ ਬੱਚਿਆਂ ਨੂੰ ਰਿਪਰੈਜ਼ੈਂਟ ਕਰਦਾ ਔਰ ਸਭ ਤੋਂ ਵੱਡਾ ਪਿੱਲਰ ਬਜ਼ੁਰਗ ਸ਼ਹੀਦਾਂ ਨੂੰ ਰਿਪਰੈਜ਼ੈਂਟ ਕਰਦਾ ਔਰ ਅਪਵਰਡ ਬਣਾਇਆ ਗਿਆ ਸੀ ਕਿ ਉਹਨਾਂ ਸਾਡੇ ਸ਼ਹੀਦਾਂ ਦੀ, ਮਾਰਟੀਅਰਸ ਦੀ ਕਿੰਨੀ ਉੱਚੀ ਸਪਿਰਿਟ ਸੀ, ਕਿੰਨੀ ਸੱਚੀ ਔਰ ਅੱਛੀ ਸੋਚ ਸੀ। ਔਰ ਵਾਈਟ ਕਲਰ ਵੀ ਇਹਨੂੰ ਇਸ ਕਰਕੇ ਦਿੱਤਾ ਗਿਆ ਸੀ ਕਿ ਇਹ ਪੀਸ ਨੂੰ ਸਿੰਬਲਾਈਜ਼ ਕਰਦਾ। ਪਰ ਇਹਦੇ ਅੱਜ ਦੇ ਹਾਲਾਤ ਤੁਸੀਂ ਦੇਖ ਰਹੇ ਹੋ ਕਿ ਇੱਥੇ ਲੱਗੀਆਂ ਲਾਈਟਾਂ, ਡੈਕੋਰ, ਹਰ ਚੀਜ਼ ਚੋਰੀ ਹੋ ਗਈ, ਨੰਗੀਆਂ ਤਾਰਾਂ ਇੱਥੇ ਚੱਲਦੀਆਂ ਨੇ ਔਰ ਜੇ ਇੱਥੋਂ ਕਿਸੇ ਨੂੰ ਕਰੰਟ ਲੱਗ ਜੇ ਤੇ ਉਸ ਗੱਲ ਦਾ ਵੀ ਵਾਲੀ ਵਾਰਸ ਇੱਥੇ ਕੋਈ ਵੀ ਨਹੀਂ ਹੈਗਾ। ਉਸ ਵੇਲੇ ਕੈਪਟਨ ਅਮਰਿੰਦਰ ਸਿੰਘ ਨੇ 29 ਸ਼ਹੀਦਾਂ ਦੇ, ਮਤਲਬ 29 ਪਰਿਵਾਰਾਂ ਨੂੰ ਬੁਲਾ ਕੇ ਇੱਥੇ ਉਹਨਾਂ ਨੂੰ ਸਨਮਾਨ ਦਿੱਤਾ ਸੀ। ਪਰ ਅੱਜ ਤੁਸੀਂ ਉਸ ਗੱਲ ਤੋਂ ਬਾਅਦ ਦੇਖ ਲਓ ਕਿ 106ਵੀਂ ਐਨੀਵਰਸਰੀ ਵੱਲ ਅਸੀਂ ਇਸ ਜਲਿਆਂਵਾਲਾ ਬਾਗ ਸਾਕਾ ਦੇ ਜਾ ਰਹੇ ਹਾਂ ਔਰ ਜਿੱਥੇ ਸ਼ਹੀਦਾਂ ਦੇ ਨਾਮ ਉਕਾਰੇ ਗਏ ਸੀ, ਉਹਦੇ ਸਾਹਮਣੇ ਕਿੰਨੀ ਗੰਦਗੀ ਆ, ਗਟਰ ਤੱਕ ਇੱਥੇ ਖੁੱਲੇ ਪਏ ਨੇ। ਸੋ ਸਾਡਾ ਕੀ ਸਨਮਾਨ ਸਤਿਕਾਰ ਸਾਡੇ ਸ਼ਹੀਦਾਂ ਪ੍ਰਤੀ, ਸਾਡੇ ਇਸ ਉਹਨਾਂ ਲੋਕਾਂ ਪ੍ਰਤੀ ਜਿਨ੍ਹਾਂ ਨੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ ਸਾਡੇ ਦੇਸ਼ ਲਈ, ਫਰੀਡਮ ਸਟਰਗਲ ਦੇ ਲਈ, ਇੰਨਾ ਵੱਡਾ ਨਰਸੰਹਾਰ ਹੋਇਆ ਤੇ ਉਹਨਾਂ ਨੂੰ ਸਨਮਾਨ ਸਤਿਕਾਰ ਅਸੀਂ ਇਹ ਦੇ ਰਹੇ ਹਾਂ ਕਿ ਉੱਥੇ ਜਿੱਥੇ ਉਹਨਾਂ ਦੀ ਯਾਦਗਾਰ ਬਣਾਈ ਹੋਵੇ, ਉਹਨਾਂ ਦੇ ਨਾਮ ਉਕਾਰੇ ਹੋਣ ਤੇ ਉਹਦੇ ਸਾਹਮਣੇ ਗਟਰ ਤੱਕ ਖੁੱਲੇ ਹੋਣ।
ਸੋ ਇਸ ਕਰਕੇ ਇਹ ਬਹੁਤ ਸ਼ਰਮਿੰਦਗੀ ਦਾ ਬਾਇਸ ਸਾਨੂੰ ਬਣਾ ਰਿਹਾ।
ਬਾਬਾ ਜੀ, ਜੇ ਗੱਲ ਕਰੀਏ ਤਾਂ ਇੱਥੇ ਸਿਕਿਉਰਿਟੀ ਦੇ ਪ੍ਰਬੰਧ ਹੈ ਜਿਹੜੇ, ਉਹ ਵੀ ਨਹੀਂ ਹੈਗੇ ਮੁਕੰਮਲ ਰੂਪ ਦੇ ਵਿੱਚ। ਜੇ ਅਸੀਂ ਅੰਮ੍ਰਿਤਸਰ ਸ਼ਹਿਰ ਦੀ ਗੱਲ ਕਰੀਏ ਤਾਂ ਜਲਿਆਂਵਾਲਾ ਬਾਗ ਇੱਕ ਐਸਾ ਮਾਰਗ ਹੈ ਜਿੱਥੇ ਕਿ ਲੋਕਾਂ ਨੂੰ ਪਤਾ ਕਿ ਸ਼ਹੀਦੀ ਮਾਰਗ ਬਣਿਆ, ਮਗਰ ਜਾਗਰੂਕ ਮੁਹਿੰਮ ਵੀ ਹੋਣੀ ਚਾਹੀਦੀ ਸੀ। ਜਦੋਂ ਇਹ ਚੀਜ਼ ਬਣੀ ਹੈ, ਇੰਨੀ ਪਵਿੱਤਰ ਚੀਜ਼ ਬਣੀ ਹੈ, ਤਾਂ ਉਸ ਤੋਂ ਬਾਅਦ ਜਾਗਰੂਕ ਮੁਹਿੰਮ ਹੋਣੀ ਚਾਹੀਦੀ ਸੀ, ਲੋਕਾਂ ਨੂੰ ਜਾਣ ਸਕਦੇ, ਕਿਉਂਕਿ ਟੂਰਿਸਟ ਏਰੀਆ ਅੰਮ੍ਰਿਤਸਰ, ਤਾਂ ਲੋਕਾਂ ਨੂੰ ਪਤਾ ਹੀ ਨਹੀਂ ਕਿ ਅੰਮ੍ਰਿਤਸਰ ਦੇ ਆਨੰਦ ਪਾਰਕ ਦੇ ਵਿੱਚ ਇਸ ਤਰ੍ਹਾਂ ਦਾ ਜਿਹੜਾ ਮਿਊਜ਼ੀਅਮ ਹੈ ਜਿਹੜਾ ਬਣਿਆ ਹੋਇਆ।
ਤੁਸੀਂ ਮਾਨਵ ਜੀ, ਇਹ ਵੀ ਗੱਲ ਦਾ ਅੰਦਾਜ਼ਾ ਲਗਾ ਲਓ ਕਿ ਮੈਮੋਰੀਅਲ ਤੇ ਬਣਾ ਦਿੱਤਾ, ਇੱਥੇ ਨਾ ਕੋਈ ਅਮਰ ਜੋਤੀ ਹੈ, ਨਾ ਕੋਈ ਮਿਊਜ਼ੀਅਮ ਹੈ, ਨਾ ਕੋਈ ਸੁਵੀਨਰ ਹਾਲ ਹੈ, ਨਾ ਕੋਈ ਡਿਸਕਸ਼ਨ ਰੂਮ ਹੈ। ਕਿਸੇ ਤਰ੍ਹਾਂ ਦਾ ਵੀ ਲੋਕਾਂ ਦੇ ਅਸੈਂਬਲ ਹੋਣ ਦਾ ਇੱਥੇ ਇੰਤਜ਼ਾਮ ਨਹੀਂ ਕੀਤਾ ਗਿਆ। ਲੋਕਾਂ ਨੂੰ ਇਹ ਸਮਝ ਹੀ ਨਹੀਂ ਆਉਂਦੀ ਕਿ ਨਤਮਸਤਕ ਕਿੱਥੇ ਹੋਣਾ। ਜਿਹੜੀ ਇਹ ਤੁਸੀਂ ਸੂਚੀ ਲੱਗੀ ਆ, ਉਹ ਤੇ ਤੁਸੀਂ ਆਪ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਹਰ ਪਾਸੇ ਤੇ ਉਹ ਸੂਚੀਆਂ ਟੁੱਟ ਗਈਆਂ ਨੇ, ਪੱਥਰ ਉੱਥੋਂ ਟੁੱਟ ਕੇ ਥੱਲੇ ਡਿੱਗ ਗਏ ਆ ਔਰ ਸਾਰੀ ਗ੍ਰੀਨ ਬੈਲਟ ਆਸੇ-ਪਾਸੇ ਦੀ ਉੱਜੜ ਗਈ ਆ, ਕੋਈ ਸਾਫ਼ ਸਫਾਈ ਦੇ ਪ੍ਰਬੰਧ ਨਹੀਂ ਆ। ਤੇ ਇਹ ਤਾਂ ਸਾਨੂੰ ਸਿੱਧਾ ਹੀ ਦੱਸ ਰਿਹਾ ਕਿ दुश्मन तो बाहर तार थे दुश्मन, तुमने भी फराहम ना किया पानी ज़रा सा, ਕਿ ਗੋਰਿਆਂ ਨੇ ਉਸ ਵੇਲੇ ਦੇ ਕਾਤਲਾਨਾ ਹਮਲੇ ਕਰਕੇ ਲੋਕਾਂ ਨੂੰ ਮਾਰ ਤੇ ਦਿੱਤਾ, ਪਰ ਸਾਡੇ ਲੋਕਾਂ ਨੇ ਕਿਹੜਾ ਆਪਣੇ ਸ਼ਹੀਦਾਂ ਨੂੰ ਮੁੜ ਕੇ ਜੀਵੰਤ ਕਰਨ ਦੀ ਉਪਰਾਲੇ ਕੀਤੇ ਆ। ਉਹਨਾਂ ਦੀ ਬੇਅਦਬੀ ਅਸੀਂ ਕਰ ਰਹੇ ਹਾਂ, ਬੇਹੁਰਮਤੀ ਕਰ ਰਹੇ ਹਾਂ, ਉਹਨਾਂ ਦਾ ਨੁਕਸਾਨ ਅਸੀਂ ਕਰ ਰਹੇ ਹਾਂ। ਅਲਟੀਮੇਟਲੀ ਸਾਰੀਆਂ ਇਹ ਚੀਜ਼ਾਂ ਸਾਨੂੰ ਦਰਸਾ ਰਹੀਆਂ ਨੇ ਕਿ ਅਸੀਂ ਸਿਰਫ ਕਾਗਜ਼ੀ ਸ਼ੇਰ ਬਣ ਕੇ ਰਹਿ ਗਏ ਹਾਂ, ਅਸੀਂ ਆਪਣੇ ਸ਼ਹੀਦਾਂ ਦਾ ਸਤਿਕਾਰ ਸਨਮਾਨ ਨਹੀਂ ਕਰਦੇ। ਸੋ ਇਸ ਕਰਕੇ ਇਹ ਬਹੁਤ ਦੁਖਦ ਇੱਕ ਤਸਵੀਰ ਹੈ। ਉਹ ਕਹਿੰਦੇ ਨਾ ਕਿ हर ज़ुल्म की तौफ़ीक है ज़ालिम की वरासत, मज़लूम के हिस्से में तसल्ली ना दिलासा। ਸੋ ਅਲਟੀਮੇਟਲੀ ਇਹਦੇ ਨਾਲ ਸਾਡੇ ਲੋਕਾਂ ਦੀ ਜਿਹੜੀ ਇਮੇਜ ਆ ਇੰਟਰਨੈਸ਼ਨਲੀ ਬਹੁਤ ਮਾੜੀ ਜਾ ਰਹੀ ਆ। ਅਸੀਂ ਆਪਣੇ ਸ਼ਹੀਦਾਂ ਦਾ ਸਤਿਕਾਰ ਸਨਮਾਨ ਨਹੀਂ ਕਰ ਰਹੇ।
ਸਰਕਾਰਾਂ ਦੀ ਗੱਲ ਕਰੀਏ, ਸਰਕਾਰਾਂ ਦਾ ਤਾਂ ਕਿਤੇ ਨਾ ਕਿਤੇ ਕਸੂਰ ਹੈ, ਪ੍ਰਸ਼ਾਸਨ ਦਾ ਕਸੂਰ ਹੈ, ਮਗਰ ਆਮ ਲੋਕਾਂ ਦਾ ਕਿੰਨਾ ਕੁ ਕਸੂਰ ਮੰਨਦੇ ਹੋ? ਕਿਉਂਕਿ ਆਮ ਲੋਕਾਂ ਦੀ ਜਗ੍ਹਾ ਹੈ, ਆਮ ਲੋਕਾਂ ਨੂੰ ਵੀ ਚਾਹੀਦਾ ਇੱਥੇ ਆਉਣਾ ਚਾਹੀਦਾ, ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ, ਜੋ ਜਾਗਰੂਕ ਹੈਗੇ ਆ, ਜੋ ਨਹੀਂ ਹੈਗੇ ਉਹਨਾਂ ਨੂੰ ਜਾਗਰੂਕ ਕਰਨਾ ਚਾਹੀਦਾ। ਤੁਸੀਂ ਮੰਨਦੇ ਹੋ ਕਿ ਆਮ ਲੋਕਾਂ ਦਾ ਵੀ ਕਿਤੇ ਨਾ ਕਿਤੇ ਕਸੂਰ ਹੈ?
ਦੇਖੋ ਜੇ ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ, ਜੇ ਯੂਕੇ ਦੇ ਹਾਊਸ ਆਫ ਕਾਮਨਸ ਦੇ ਵਿੱਚ, ਉੱਥੇ ਦੀ ਪਾਰਲੀਮੈਂਟ ਦੇ ਵਿੱਚ ਬੌਬ ਬਲੈਕਮੈਨ ਉਹਨਾਂ ਦੇ ਮੈਂਬਰ ਪਾਰਲੀਮੈਂਟ ਆ, ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਨੂੰ ਅਫੀਸ਼ੀਅਲੀ ਰੀਮੋਰਸ ਜਾਰੀ ਕਰਨਾ ਚਾਹੀਦਾ, ਪਛਤਾਵਾ ਜਾਰੀ ਕਰਨਾ ਚਾਹੀਦਾ ਔਰ ਅਪੋਲੋਜਾਈਜ਼ ਕਰਨਾ ਚਾਹੀਦਾ, ਮਾਫੀ ਮੰਗਣੀ ਚਾਹੀਦੀ ਭਾਰਤੀਆਂ ਕੋਲੋਂ ਕਿ ਇੰਨਾ ਵੱਡਾ ਨਰਸੰਹਾਰ ਹੋਇਆ ਸੀ, ਇੰਨਾ ਵੱਡਾ ਮੈਸੇਕਰ ਹੋਇਆ ਸੀ। ਸੋ ਹਰ ਸਾਲ ਉੱਥੇ ਇਹ ਮੈਸੇਕਰ ਜਲਿਆਂਵਾਲਾ ਬਾਗ ਦਾ ਗੂੰਜਦਾ, ਪਰ ਸਾਡੇ ਲੋਕਾਂ ਨੂੰ ਕੋਈ ਹੋਸ਼ ਹੀ ਨਹੀਂ। ਹਰ ਪਾਸੇ ਅਫਰਾ ਤਫਰੀ ਦਾ ਮਾਹੌਲ। ਅੱਜ ਪੰਜਾਬ 'ਚ ਫਾਕੇ, ਚਾਕੇ, ਨਾਕੇ, ਡਾਕੇ ਔਰ ਧਮਾਕੇ ਹੀ ਬਣ ਕੇ ਰਹਿ ਗਏ ਆ। ਲੋਕ ਆਪਣੇ ਸ਼ਹੀਦਾਂ ਦਾ ਸਤਿਕਾਰ ਸਨਮਾਨ ਨਹੀਂ ਕਰ ਰਹੇ। ਜਿਹੜੇ 29 ਪਰਿਵਾਰ ਇੱਥੇ ਆ ਕੇ ਕੈਪਟਨ ਅਮਰਿੰਦਰ ਸਿੰਘ ਕੋਲੋਂ ਸਨਮਾਨਿਤ ਹੋਏ ਸੀ, ਉਹਨਾਂ ਪਰਿਵਾਰਾਂ ਨੇ ਵੀ ਮੈਨੂੰ ਲੱਗਦਾ ਉਸ ਤੋਂ ਬਾਅਦ ਇੱਥੇ ਵਿਜ਼ਿਟ ਨਹੀਂ ਕੀਤੀ, ਪੁੱਛ-ਗਿੱਛ ਹੀ ਨਹੀਂ ਕੀਤੀ ਕਿ ਸਾਡੇ ਇਸ ਮੈਮੋਰੀਅਲ ਦਾ ਕੋਈ ਸਾਫ਼ ਸਫਾਈ ਦਾ ਪ੍ਰਬੰਧ ਕੀ ਆ, ਕੋਈ ਸੁਰੱਖਿਆ ਦਾ ਪ੍ਰਬੰਧ ਕੀ ਆ, ਇਹਨੂੰ ਬਚਾਉਣ ਵਾਸਤੇ ਕੀ ਉਪਰਾਲੇ ਕਰਨੇ ਆ, ਮੇਨਟੇਨੈਂਸ ਕੀ ਆ, ਇਹਨੂੰ ਰਿਪੇਅਰ ਕਰਨਾ ਕਿ ਨਹੀਂ ਕਰਨਾ। ਉਹਨਾਂ ਦੀ ਵੀ ਜ਼ਿੰਮੇਵਾਰੀ ਬਣਦੀ ਹੈ। ਜੇ ਉਹ ਪਰਿਵਾਰ ਉਸ ਸਮਿਆਂ ਦੇ ਸਾਕੇ ਦੇ ਹੀ ਪੁੱਛਗਿੱਛ ਕਰਨੀ ਛੱਡ ਦੇਣਗੇ ਤੇ ਆਮ ਲੋਕਾਂ ਕੋਲੋਂ ਫਿਰ ਅਸੀਂ ਤਵੱਕੋ ਨਹੀਂ ਕਰ ਸਕਦੇ। ਸਾਨੂੰ ਖੁਦ ਐਗਜ਼ਾਮਪਲ ਇੱਕ ਸੈੱਟ ਕਰਨੀ ਚਾਹੀਦੀ ਸੀ। ਅਸੀਂ ਬਾਰ-ਬਾਰ ਕਈ ਵਾਰ ਪ੍ਰਸ਼ਾਸਨ ਨੂੰ ਇਸ ਵਿਸ਼ੇ ਉੱਪਰ ਗੱਲਬਾਤ ਕੀਤੀ ਆ, ਕਈ ਵਾਰ ਸਾਫ਼ ਸਫਾਈ ਹੋ ਵੀ ਜਾਂਦੀ ਆ, ਪਰ ਇਹਦਾ ਕੋਈ ਪੱਕਾ ਹੱਲ ਜਾਂ ਮਸਲਾ ਨਹੀਂ ਕੱਢਿਆ ਜਾਂਦਾ। ਤੁਸੀਂ ਇਹ ਵੀ ਦੇਖ ਲਓ ਕਿ 2021 ਤੋਂ ਲੋਕਾਂ ਨੂੰ ਸਮਰਪਿਤ ਹੋਇਆ, ਮੇਰੀ ਨਜ਼ਰ ਦੇ ਨਜ਼ਦੀਕ ਇੱਕ ਵੀ ਸਰਕਾਰੀ ਜਾਂ ਗੈਰ ਸਰਕਾਰੀ ਚੱਜ ਦਾ ਪ੍ਰੋਗਰਾਮ ਇੱਥੇ ਉਲੀਕਿਆ ਹੀ ਨਹੀਂ ਗਿਆ। ਹੁਣ ਵੀ 13 ਅਪ੍ਰੈਲ ਆਉਣ ਵਾਲੀ ਹੈ, ਕੁਝ ਘੰਟੇ ਬਾਕੀ ਆ। ਤੁਸੀਂ ਆਪ ਦੇਖ ਲਓ, ਇੱਥੇ ਪਰਿੰਦਾ ਵੀ ਪਰ ਨਹੀਂ ਮਾਰ ਰਿਹਾ। ਇੱਕ ਵੀ ਵਿਅਕਤੀ ਤੁਹਾਨੂੰ ਇਸ ਮੈਮੋਰੀਅਲ ਦੇ ਵਿੱਚ ਸ਼ਹੀਦਾਂ ਨੂੰ ਸਨਮਾਨ ਸਤਿਕਾਰ ਦਿੰਦਾ ਨਹੀਂ ਦਿਸੂਗਾ। ਔਰ ਇੱਥੋਂ ਤੱਕ ਕਿ ਹਰ ਪਾਸੇ ਜਿਹੜੇ ਪਿੱਲਰਸ ਵੀ ਬਣਾਏ ਆ, ਉੱਥੇ ਵੀ ਪਿੱਪਲ ਦੇ ਬੂਟੇ ਉੱਗੇ ਆ, ਗੰਦਗੀ ਆ। ਸੋ ਇਸ ਕਰਕੇ ਇਹਦੇ ਵਿੱਚ ਲੋਕਾਂ ਦਾ ਵੀ ਬਹੁਤ ਵੱਡਾ ਅਮਲ ਦਖਲ ਹੈਗਾ ਇਸ ਨੂੰ ਨਾਕਿਸ ਬਣਾਉਣ ਦੇ ਵਿੱਚ, ਮਾੜੇ ਹਾਲਾਤ ਪੈਦਾ ਕਰਨ ਦੇ ਵਿੱਚ। ਉੱਥੇ ਸਰਕਾਰਾਂ ਦਾ ਵੀ ਆ, ਪ੍ਰਸ਼ਾਸਨ ਦਾ ਵੀ ਆ, ਉਹਦੇ ਨਾਲ ਨਾਲ ਉਹਨਾਂ ਲੋਕਾਂ ਦਾ, ਉਹਨਾਂ ਪਰਿਵਾਰਾਂ ਦਾ ਵੀ ਆ ਜਿਹੜੇ ਆਪਣੇ ਸ਼ਹੀਦਾਂ ਦੇ ਮੈਮੋਰੀਅਲ ਤਾਂ ਬਣਵਾ ਗਏ ਤੇ ਬਾਅਦ ਦੇ ਵਿੱਚ ਉਹਨਾਂ ਨੇ ਕਿਸੇ ਗੱਲ ਦੀ ਪੁੱਛਗਿੱਛ ਹੀ ਕੋਈ ਨਹੀਂ ਕੀਤੀ। ਸੋ ਅਲਟੀਮੇਟਲੀ ਬਹੁਤ ਸ਼ਰਮਿੰਦਗੀ ਦਾ ਬਾਇਸ ਸਾਨੂੰ ਇਹ ਗੱਲ ਬਣਾ ਰਹੀ ਹੈ।
ਦੇਖੋ, ਬਿਲਕੁਲ ਇਹ ਹਾਲਾਤ ਕਿਉਂ ਬਣੇ ਆ? ਸਾਡੇ ਨਾਲ ਸਮਾਜ ਸੇਵੀ ਪਵਨਦੀਪ ਸ਼ਰਮਾ ਜੀ ਸੀ, ਜਿਨ੍ਹਾਂ ਨੇ ਗੱਲਬਾਤ ਕੀਤੀ ਹੈ। ਕਸੂਰਵਾਰ ਕਿਤੇ ਨਾ ਕਿਤੇ ਕੌਣ ਹੈ? ਆਮ ਲੋਕ ਨੇ ਜਿਹੜੇ, ਜਿਨ੍ਹਾਂ ਦੇ ਇੱਥੇ ਸਮਾਰਕ ਬਣੇ ਹੋਏ ਨੇ, ਉਹਨਾਂ ਦੇ ਪਰਿਵਾਰ ਨੇ, ਕਿਉਂਕਿ ਉਹ ਸਰਕਾਰਾਂ ਤੱਕ ਪਹੁੰਚ ਕਰਕੇ ਇਹਨਾਂ ਚੀਜ਼ਾਂ ਨੂੰ ਜਿਹੜਾ ਹੈ ਸਵਾਰਨ ਦੀ ਗੱਲ ਕਰੇ। ਜੇ ਕੋਈ ਲੋਕ, ਜੋ ਅੱਜ ਕੱਲ੍ਹ ਦੀ ਨੌਜਵਾਨੀ ਹੈ, ਜੋ ਲੋਕ ਨੇ ਜੋ ਜਾਗਰੂਕ ਨੇ ਕਿ ਇੱਥੇ ਸ਼ਹੀਦੀ ਸਮਾਰਕ ਬਣਿਆ ਹੋਇਆ, ਤੇ ਉਹ ਲੋਕਾਂ ਨੂੰ ਜਾਗਰੂਕ ਕਰ ਸਕਣ ਕਿ ਇਸ ਤਰ੍ਹਾਂ ਦੇ ਹਾਲਾਤ ਜਿਹੜੇ ਪੈਦਾ ਹੋਏ ਨੇ ਅੱਗੋਂ ਤੋਂ ਨਾ ਬਣ ਸਕਣ, ਕਿਉਂਕਿ 13 ਅਪ੍ਰੈਲ ਕੁਝ ਘੰਟਿਆਂ ਵਿੱਚ ਆਉਣ ਵਾਲੀ ਹੈ। ਸ਼ਹੀਦਾਂ ਨੂੰ ਅਸੀਂ ਯਾਦ ਕਰਾਂਗੇ, ਮਗਰ ਇਸ ਤਰ੍ਹਾਂ ਦੇ ਹਾਲਾਤ ਦੇਖ ਕੇ ਜ਼ਰੂਰ ਇੱਕ ਦਰਦ ਜ਼ਰੂਰ ਉੱਠਦਾ ਹੈ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.